ਫਿਰ ਉਹਨਾਂ ਨੇ ਮੈਨੂੰ ਫੋਨ, ਮੈਂ ਫੋਨ ਕੀਤਾ, ਪਹਿਲਾਂ ਉਹਨਾਂ ਨੇ ਫੋਨ ਨਹੀਂ ਚੁੱਕਿਆ। ਫਿਰ ਉਹਨਾਂ ਨੇ ਫੋਨ ਚੁੱਕਿਆ ਤੇ ਫਿਰ ਉਹਨਾਂ ਨੇ ਮੇਰੇ ਨਾਲ ਬਹੁਤ, ਇਹਨਾਂ ਨੇ ਮੇਰੇ ਨਾਲ ਗਾਲ ਗਲੋਚਾ ਕੀਤਾ ਸਰਪੰਚ ਨੇ।
ਸਰਪੰਚ ਵੱਲੋਂ?
ਕਿ ਤੂੰ ਜਨਾਨੀ ਨਹੀਂ ਸਹੀ ਹੈਗੀ, ਤੂੰ ਸੜਕਾਂ ਤੇ ਅਵਾਰਾਗਰਦੀ ਕਰਦੀ ਫਿਰਦੀ ਆ। ਮੈਂ ਫਿਰ ਸ਼ਾਮ ਸੀ 6 ਵਜੇ ਸੀ ਉੱਥੇ ਰਹੀ ਹਾਂ। ਫਿਰ ਮੈਂ ਬਾਬਾ ਜੀ ਨੂੰ ਫੋਨ ਕੀਤਾ, ਬਾਬਾ ਜੀ ਆਣ ਕੇ ਤੇ ਇੱਥੇ ਫਿਰ ਅਸੀਂ ਦਰਖਾਸਤ ਦਿੱਤੀ ਹੈ ਘਰਿੰਡੇ ਥਾਣੇ।
ਹਾਂਜੀ ਮੈਡਮ ਜੀ, ਕੀ ਨਾਂ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਨਾਂ ਰਾਜਵਿੰਦਰ ਹੈ, ਬਟਾਲੇ ਦੀ ਰਹਿਣ ਵਾਲੀ ਹਾਂ। ਹਾਂਜੀ।
ਕੀ ਮਸਲਾ ਹੈ ਜੀ, ਅੱਜ ਤੁਸੀਂ ਇੱਥੇ ਘਰਿੰਡੇ ਥਾਣੇ ਪਹੁੰਚੇ?
ਮਸਲਾ ਸਰ ਜੀ, ਇਹਨਾਂ ਨੇ ਮੈਨੂੰ ਸੱਦਿਆ ਸੀ ਘਰਿੰਡੇ ਥਾਣੇ ਵਾਲਿਆਂ ਨੇ। ਮੇਰੇ ਸਹੁਰੇ ਖਾਪੜਖੇੜੀ ਆ, ਖਾਪੜਖੇੜੀ ਦੇ ਸਰਪੰਚ ਨੇ ਮੈਨੂੰ ਬਹੁਤ ਹੀ ਖਰਾਬ ਕੀਤਾ ਹੈ। ਪਹਿਲਾਂ ਉਹਨੇ ਮੈਨੂੰ ਸੱਦਿਆ ਇੱਥੇ ਖਾਸੇ ਥਾਣੇ, ਫਿਰ ਉਹਨਾਂ ਨੇ ਮੈਨੂੰ ਇੱਥੇ ਘਰਿੰਡੇ ਥਾਣੇ ਆਣ ਕੇ ਸੱਦਿਆ। ਸਰਪੰਚ ਨੂੰ ਮੈਂ ਫੋਨ ਕਰਦੀ ਹਾਂ, ਸਰਪੰਚ ਗਾੜੀਓਂ ਮੈਨੂੰ ਗਾਲਾਂ ਬਹੁਤ ਇਹਨੇ ਦਿੱਤੀਆਂ।
ਕੀ ਨਾਂ ਹੈ ਸਰਪੰਚ ਦਾ?
ਮੁਖਤਿਆਰ ਸਿੰਘ।
ਕਾਹਦੇ ਲਈ ਗਾਲਾਂ ਕੱਢਦਾ ਹੈ ਤੁਹਾਨੂੰ?
ਆਂਦੇ ਸੀ ਵੀ ਤੂੰ, ਮੈਂ ਇਹਨੂੰ ਫੋਨ ਕੀਤਾ ਸੀ, ਆਂਦੇ ਸੀ ਤੁਹਾਡੇ ਤੇ ਦਰਖਾਸਤ ਹੈ ਇੱਥੇ ਖਾਸੇ ਥਾਣੇ। ਮੈਂ ਖਾਸੇ ਥਾਣੇ ਇਹਦੇ ਕਹਿਣ ਤੇ, ਸਰਪੰਚ ਦੇ ਕਹਿਣ ਤੇ ਆਈ ਹਾਂ ਤੇ ਮੁੜ ਉੱਥੇ ਜਾ ਕੇ ਮੈਂ ਪੁੱਛਿਆ, ਉੱਥੇ ਕੋਈ ਹੈ ਨਹੀਂ ਸੀ ਦਰਖਾਸਤ। ਤੇ ਜੇ ਮੈਂ ਸਰਪੰਚ ਨੂੰ ਫੋਨ ਕੀਤਾ, ਸਰਪੰਚ ਨੇ ਮੇਰਾ ਫੋਨ ਨਹੀਂ ਚੁੱਕਿਆ। ਜੇ ਫੋਨ ਚੁੱਕਿਆ ਤੇ ਗਾੜੀਓਂ ਗਾਲਾਂ ਇਹਨੇ ਬੜੀਆਂ ਕੱਢੀਆਂ ਸੀ, ਤੂੰ ਅਵਾਰਾ ਆ, ਬਹੁਤ ਇਹਨੇ ਗਾਲ ਕੱਢੀ, ਤੂੰ ਸੜਕਾਂ ਤੇ ਤੁਰਨ ਫਿਰਨ ਵਾਲੀ ਜਨਾਨੀ ਆ, ਮੇਰੇ ਤੋਂ ਨਹੀਂ ਆਇਆ ਜਾਣਾ, ਜਿੱਥੋਂ ਸਿੱਧਾ ਤੇਰਾ ਜ਼ੋਰ ਲੱਗਦਾ ਤੂੰ ਲਾ ਲਾ।
ਉਸ ਤੋਂ ਬਾਅਦ?
ਉਸ ਤੋਂ ਬਾਅਦ ਮੈਂ ਫਿਰ ਬਾਬਾ ਜੀ ਉਹਨਾਂ ਨੂੰ ਫੋਨ ਕੀਤਾ, ਵਾਲਮੀਕ ਸਮਾਜ
ਇਹ ਬਾਰੇ ਦੱਸੋ ਜਿਹਦੇ ਨਾਲ ਤੁਹਾਡੀ ਸ਼ਾਦੀ ਹੋਈ।
ਮੇਰੇ ਹਸਬੈਂਡ ਦਾ ਨਾਂ ਜੀ ਸੁਖਦੇਵ ਸਿੰਘ, ਉਸਦੀ ਮੰਮਾ ਦਾ ਨਾਂ ਜੀ ਬਲਵਿੰਦਰ ਕੌਰ, ਪਾਪਾ ਦਾ ਨਾਂ ਹੈਗਾ ਜੀ ਮੁਖਤਿਆਰ ਸਿੰਘ। ਹਾਂਜੀ।
ਤੇ ਕੀ ਪਰੇਸ਼ਾਨੀ ਰਹੀ ਤੁਹਾਨੂੰ ਸਹੁਰੇ ਪਰਿਵਾਰ ਤੋਂ?
ਪਰੇਸ਼ਾਨੀ ਇਹ, ਇਹਨੇ ਵਿਆਹ ਕਰਾ ਕੇ ਮੇਰੇ ਨਾਲ ਬਟਾਲੇ ਰਿਹਾ ਆ, ਘਰ ਨਹੀਂ ਇਹਨੇ ਮੈਨੂੰ ਫੜਿਆ, ਘਰ ਦਾ ਮੈਨੂੰ ਦੱਸਿਆ ਨਹੀਂ ਕਿੱਥੋਂ ਦਾ ਐਡਰੈਸ ਹੈ, ਕਿੱਥੋਂ ਦਾ ਨਹੀਂ। ਮੈਂ ਇਸ ਤਰ੍ਹਾਂ ਹੀ ਪੁੱਛ ਪੁੱਛ ਕੇ ਤੇ ਇਹਨਾਂ ਦੇ ਪਿੰਡ ਆਈ ਹਾਂ, ਪਰ ਮੈਨੂੰ ਘਰੋਂ ਪਿੰਡ ਦੇ ਵਿੱਚ ਕੋਈ ਵੀ ਨਹੀਂ ਮਿਲਿਆ। ਹੈਲੋ।
ਹਾਂਜੀ, ਜਦੋਂ ਤੁਸੀਂ ਇੱਥੇ ਆਏ ਤੇ ਤੁਹਾਡੇ ਕੀ ਕੀ ਕਿਹਾ ਨੇ ਪੁਲਿਸ ਨੇ?
ਮੈਡਮ ਭੁਪਿੰਦਰ ਕੌਰ ਤੇ ਆਈ ਪੇਸ਼ ਹੋਈ ਹਾਂ। ਮੈਡਮ ਭੁਪਿੰਦਰ ਕੌਰ ਆਂਦੇ ਸੀ ਵੀ ਤੁਸੀਂ ਸਰਪੰਚ ਦਾ ਨਾਮ ਵਿੱਚੋਂ ਕੱਟ ਦਿਓ, ਨਹੀਂ ਤੇ ਤੇਰੇ ਤੇ ਕਾਰਵਾਈ ਆਪਾਂ ਕਰ ਦਾਂਗੇ। ਮੈਡਮ ਦਾ ਨਹੀਂ ਮੈਨੂੰ ਪਤਾ ਵੀ ਜਾਂ ਕੀ ਗੱਲ ਆ, ਕਿਉਂ ਮੈਡਮ ਇਦਾਂ ਉਹਦੇ ਬਾਰੇ ਕਹਿਣ ਡਈ ਆ, ਪਰ ਮੈਨੂੰ ਕਹਿਣ ਡਏ ਆ ਵੀ ਤੂੰ ਪਿਛਾਂਹ ਹੋ ਜਾ ਸਰਪੰਚ ਨੂੰ।
ਕੀ ਤੁਹਾਡੇ ਤੇ ਦਬਾਅ ਪਾ ਰਹੇ ਕਿ
ਹਾਂਜੀ, ਬਹੁਤ ਜ਼ਿਆਦਾ ਦਬਾਅ ਪਾ ਰਹੇ ਨੇ ਮੁਝੇ ਵੀ ਨਾਂ ਕਢਾ ਦਿਓ।
ਕਾਰਨ ਕੀ ਹੈ ਜੀ ਜਿਹੜਾ ਤੁਸੀਂ ਉਹਦਾ ਵਿੱਚ ਦਰਖਾਸਤ ਦੇ ਵਿੱਚ ਨਾਮ ਰੱਖਿਆ?
ਸਰਪੰਚ ਦਾ?
ਕਾਰਨ ਕੀ ਹੈ ਜੀ?
ਕਾਰਨ ਕੀ ਹੈ?
ਸਰਪੰਚ ਦਾ ਇਹ ਆ ਵੀ ਉਹਨਾਂ ਨੇ ਮੈਨੂੰ ਇੱਥੇ ਖਾਸੇ ਚੌਂਕੀ ਸੱਦਿਆ ਸੀ, ਤੇਰੇ ਤੇ ਦਰਖਾਸਤ ਆ। ਮੈਂ ਖਾਸੇ ਚੌਂਕੀ ਆਣ ਕੇ ਆ ਪੁੱਛਿਆ, ਉਹਨਾਂ ਨੇ ਮੈਨੂੰ ਨੰਬਰ ਵੀ ਦਿੱਤਾ ਥਾਣੇ ਵਾਲਿਆਂ ਦਾ। ਉੱਥੇ ਆਣ ਕੇ ਮੈਂ ਪੁੱਛਿਆ, ਉਹ ਆਂਦੇ ਵੀ ਤੁਹਾਡੇ ਤੇ ਕੋਈ ਦਰਖਾਸਤ ਨਹੀਂ ਆ। ਫਿਰ ਮੈਂ ਸਰਪੰਚ ਨੂੰ ਮੈਂ ਫੋਨ ਕੀਤਾ, ਸਰਪੰਚ ਆਂਦਾ ਵੀ ਮੈਨੂੰ ਨਹੀਂ ਇੰਨਾ ਪਤਾ, ਮੈਂ ਨਹੀਂ ਆ ਸਕਦਾ। ਤੇ ਉਹਨੇ ਮੈਨੂੰ ਬਹੁਤ ਹੀ ਗਾਲਾਂ ਕੱਢੀਆਂ ਵੀ ਤੂੰ ਅਵਾਰਾ ਆ, ਸੜਕਾਂ ਤੇ ਤੁਰਨ ਫਿਰਨ ਵਾਲੀ ਜਨਾਨੀ, ਇਹਦੇ ਪਿੱਛੇ ਨਹੀਂ ਮੈਂ ਆਉਣਾ। ਮੇਰੇ ਤੋਂ ਉਹਦਾ ਨੰਬਰ ਵੀ ਹੈਗਾ ਜੀ।
ਸਰਪੰਚ ਦਾ ਜੀ?
ਹਾਂਜੀ, ਸਰਪੰਚ ਦਾ।
ਕਿੰਨਾ ਹੈ ਨੰਬਰ ਜੀ?
ਹਾਂਜੀ।
ਨੰਬਰ ਕਿੰਨਾ ਹੈ?
80375 85995।
ਇਹ ਕਿੰਨਾ ਦਾ ਨੰਬਰ ਹੈ?
ਇਹ ਸਰਪੰਚ ਦਾ ਨੰਬਰ, ਖਾਪੜਖੇੜੀ ਦਾ ਮੁਖਤਿਆਰ ਸਿੰਘ।
ਜਿੱਥੇ ਤੁਹਾਡੀ ਗੱਲਬਾਤ ਹੁੰਦੀ ਰਹੀ?
ਹਾਂਜੀ, ਹਾਂਜੀ।
ਜਿੱਥੋਂ ਉਹਨੇ ਗਾਲਾਂ ਕੱਢੀਆਂ?
ਹਾਂਜੀ।
ਤੁਸੀਂ ਕੀ ਮੰਗ ਕਰਦੇ ਜੀ?
ਮੈਂ ਇੱਥੇ ਕਾਰਵਾਈ ਕੀਤੀ ਜਾਵੇ, ਮੈਨੂੰ ਇਨਸਾਫ ਦਿੱਤਾ ਜਾਵੇ।
ਕੀ ਮਸਲਾ ਕੀ ਹੈ?
ਮਸਲਾ ਜੀ,
ਨਾਮ ਦੱਸ ਕੇ।
ਸਭ ਤੋਂ ਪਹਿਲਾਂ ਆਪਣਾ ਨਾਮ ਔਰ ਪਤਾ।
ਸਾਡੀ ਸੰਸਥਾ ਦਾ ਨਾਂ ਜੀ ਭਗਵਾਨ ਵਾਲਮੀਕੀ ਗੁਰੂ ਗਿਆਨ ਸ਼ਕਤੀ ਦਲ। ਸੰਸਥਾ ਦਾ ਮੁੱਖ ਸੰਚਾਲਕ ਮੈਂ ਹੀ ਹਾਂ। ਮੇਰਾ ਨਾਂ ਜੀ ਜੈਮਲ ਸਿੰਘ ਸ਼ਹਿਰੀ। ਸੋ ਆਪਾਂ ਇਹ ਥਾਣਾ ਘਰਿੰਡਾ ਦੇ ਵਿੱਚ ਪਹੁੰਚੇ ਹਾਂ। ਪਹੁੰਚੇ, ਚਲੋ ਪਹਿਲੀ ਵਾਰੀ ਤੇ ਨਹੀਂ ਪਹੁੰਚੇ, ਤੇ ਆ ਪੰਜਵੀਂ ਛੇਵੀਂ ਵਾਰ ਆ ਜਿਹੜਾ ਇਹ ਲੜਕੀ, ਕੀ ਨਾਂ ਕੁੜੀ? ਰਾਜਵਿੰਦਰ ਕੌਰ ਬਟਾਲੇ ਤੋਂ ਆ ਤੇ ਮੁੰਡਾ ਵਾ ਖਾਪੜਖੇੜੀ ਤੋਂ, ਜਿਹੜਾ ਇਸ ਲੜਕੀ ਦੇ ਨਾਲ ਧੋਖਾਧੜੀ ਦੇ ਨਾਲ ਵਿਆਹ ਕਰਵਾ ਕੇ ਤੇ ਇਹਨੂੰ ਉੱਥੇ ਫਿਰ ਬਟਾਲੇ 'ਚ ਹੀ ਛੱਡ ਆਇਆ ਤੇ ਪਿੰਡ ਖਾਪੜਖੇੜੀ ਆਪਣੇ ਆ ਗਿਆ ਵਾ। ਇਹਨੂੰ ਦੱਸ ਕੇ ਨਹੀਂ ਆਇਆ ਤੇ ਇਸ ਲੜਕੀ ਨੇ ਉਹਦਾ ਘਰ-ਬਾਰ ਜਿਹੜਾ ਲੱਭ ਲਿਆ ਵਾ ਤੇ ਇਹ ਪਿੰਡ ਦੇ ਸਰਪੰਚ ਕੋ ਗਈ ਆ ਬਾਅਦ 'ਚ। ਤੇ ਇਹ ਪਿੰਡ ਦਾ ਸਰਪੰਚ ਜਿਹੜਾ ਵਾ, ਇਹਨੂੰ ਮੁਖਤਾਰ ਸਿੰਘ ਆ ਨਾਂ ਉਹਦਾ, ਇਹਨੂੰ ਬਦਸਲੂਕੀ ਨਾਲ ਅਪਸ਼ਬਦ ਬੋਲਿਆ ਵਾ ਤੇ ਇਸ ਲੜਕੀ ਨੇ ਸਹੁਰਾ ਪਰਿਵਾਰ ਤੇ ਸਰਪੰਚ ਮੁਖਤਾਰ ਸਿੰਘ ਆ ਖਾਪੜਖੇੜੀ ਦਾ, ਉਹਦੇ ਤੇ ਦਰਖਾਸਤ ਦਿੱਤੀ ਆ, ਜਿਹਦੇ ਵਿੱਚ ਇਹ ਲੜਕੀ ਨੂੰ ਚਾਰ ਕੇ ਪੰਜ ਗੇੜੇ ਵੱਜ ਗਏ ਆ। ਤੇ ਉਦਣ ਇੱਥੇ ਆਈਪੀਐਸ ਲੱਗੇ ਆ, ਨਵੇਂ ਆਏ ਆ ਕੋਈ ਆਈਪੀਐਸ ਘਰਿੰਡਾ ਥਾਣੇ ਐਸਐਚਓ, ਉਹਨਾਂ ਨੇ ਇਹ ਲੜਕੀ ਨੂੰ ਆਪ ਟਾਈਮ ਦਿੱਤਾ ਵੀ ਜਿਹੜਾ 10 ਵਜੇ ਤੋਂ ਬਾਅਦ ਲੇਟ ਆਇਆ, ਮੈਂ ਉਸ ਤੇ ਬਣਦੀ ਕਾਰਵਾਈ ਕਰ ਦੂੰਗਾ ਤੇ ਮੈਡਮ ਨੂੰ ਕੋਲ ਬਹਾ ਕੇ ਤੁਹਾਡਾ ਰਾਜੀਨਾਮਾ ਨਿਬੇੜ ਦਾਂਗੇ ਲੜਕੀ ਦਾ। ਇਹ ਲੜਕੀ ਜਿਹੜੀ ਆ ਪੂਰੀ 9:30 ਵਜੇ ਵਿਚਾਰੀ ਬਟਾਲੇ ਤੋਂ ਛੋਟਾ ਬੱਚਾ ਛੱਡ ਕੇ ਤੇ ਆ ਗਈ ਆ ਤੇ ਇਹਦੇ ਆਉਣ ਦਾ ਫਿਰ ਮੁੱਲ ਨਹੀਂ ਅੱਜ ਪਿਆ। ਇਹ ਅੱਜ ਨਾ ਇੱਥੇ ਥਾਣੇ 'ਚ ਮੈਡਮ ਭੁਪਿੰਦਰ ਕੌਰ ਆ ਤੇ ਨਾ ਇੱਥੇ ਆਈਪੀਐਸ ਆ। ਇਹ ਲੜਕੀ ਨੂੰ ਜਿਹੜਾ ਫੇਰ ਅੱਜ ਫੇਰਾ ਪੈ ਗਿਆ ਵਾ ਤੇ ਸਵੇਰ ਦੀ ਰੋਂਦੀ ਕੁਰਲਾਂਦੀ ਆ, ਜਿਹਦੇ ਲਈ ਸਾਨੂੰ ਵੀ ਆਉਣਾ ਪਿਆ ਵਾ। ਤੇ ਉਹ ਜਿਹੜਾ ਇੱਥੇ ਮੁਖਤਾਰ ਹੈਗਾ ਵਾ ਸਰਪੰਚ, ਉਹ ਵੀ ਨਹੀਂ ਆਇਆ, ਕੋਈ ਪਾਰਟੀ ਨਹੀਂ ਆਈ। ਇਹ ਕੁੜੀ ਨੂੰ ਖੱਜਲ ਖਰਾਬ ਹੋ ਕੇ ਅੱਜ ਫੇਰ ਮੁੜਨਾ ਪਿਆ ਵਾ। ਇਸ ਕਰਕੇ ਇਹਨੇ ਵਿਚਾਰੀ ਨੇ ਤੰਗ ਹੋ ਕੇ ਪੱਤਰਕਾਰਾਂ ਨੂੰ ਫੋਨ ਕੀਤਾ ਤੇ ਤੁਸੀਂ ਆਏ ਜੋ। ਅਸੀਂ ਆਪ ਜੀ ਦੇ ਅਗਾੜੀ ਮੀਡੀਆ ਸਾਹਮਣੇ ਵੀ ਇੱਕ ਬੇਨਤੀ ਕਰਦੇ ਹਾਂ ਕਿ ਘਰਿੰਡਾ ਥਾਣੇ ਤੋਂ ਇਹ ਲੜਕੀ ਰਾਜਵਿੰਦਰ ਨੂੰ ਅਜੇ ਤੱਕ ਇਨਸਾਫ ਨਹੀਂ ਮਿਲਿਆ ਤੇ ਮੈਡਮ ਸਾਡੀ ਭੁਪਿੰਦਰ ਕੌਰ ਆ, ਉਹ ਕਿਤੇ ਲੜਕੀ ਨੂੰ ਕਹਿ ਰਹੀ ਆ ਵੀ ਮੁਖਤਾਰ ਸਰਪੰਚ ਦਾ ਤੂੰ ਨਾਂ ਨਾ ਲੈ, ਉਹਦਾ ਨਾਂ ਕੱਢ ਦੇ, ਫਿਰ ਮੈਂ ਕਾਰਵਾਈ ਕਰ ਦੂੰਗੀ, ਨਹੀਂ ਤੇ ਤੇਰੀ ਕਾਰਵਾਈ ਇੱਥੇ ਨਹੀਂ ਬਣਦੀ, ਨਾ ਮੈਂ ਕਰ ਸਕਦੀ।
ਮੁਖਤਾਰ ਸਿੰਘ ਦਾ ਨਾਮ ਕਢਾਉਣ ਦਾ ਕੀ ਕਾਰਨ ਹੈ ਮੈਡਮ ਦਾ?
ਵੇਖੋ ਜੀ, ਆਪਾਂ ਤੇ ਸਰਪੰਚ ਮੁਖਤਾਰ ਸਿੰਘ ਵੇਖਿਆ ਵੀ ਨਹੀਂ, ਕੌਣ ਆ, ਕਿਹੜਾ ਵਾ। ਇਹ ਤੇ ਲੜਕੀ ਦੇ ਕਹਿਣ ਤੇ ਆ ਕਿ ਮੈਡਮ ਨੇ ਮੈਨੂੰ ਕਿਹਾ ਵੀ ਮੁਖਤਾਰ ਸਰਪੰਚ ਦਾ ਨਾਂ ਨਾ ਲੈ ਤੇ ਤੇਰੀ ਕਾਰਵਾਈ ਜਿਹੜੀ ਬਣਦੀ ਮੈਂ ਉਦਾਂ ਤਰੀਕੇ ਨਾਲ ਕਰ ਦੂੰਗੀ, ਨਹੀਂ ਤੇ ਤੂੰ ਜਿੱਥੇ ਮਰਜ਼ੀ ਭੱਜ ਲੈ, ਤੇਰੀ ਕਾਰਵਾਈ ਮੈਂ ਨਹੀਂ ਕਰ ਸਕਦੀ।
ਇਹ ਕਿਹਦਾ ਕਹਿਣਾ ਹੈ ਜੀ?
ਇਹ ਜੀ ਮੈਡਮ ਭੁਪਿੰਦਰ ਕੌਰ ਦਾ। ਤੇ ਇਹਨਾਂ ਨੂੰ ਆਈਪੀਐਸ ਸਾਹਿਬ ਨੇ ਸੱਦਿਆ, ਐਸਐਚਓ ਨੇ, ਅੱਜ ਉਹ ਵੀ ਨਹੀਂ ਹੈਗੇ। ਲੜਕੀ ਫੇਰ ਰੋਂਦੀ ਕੁਰਲਾਉਂਦੀ ਅੱਜ ਥਾਣੇ ਚੋਂ ਚੱਲ ਚੱਲੀ ਆ ਤੇ ਇਹ ਲੜਕੀ ਜਿਹੜੀ ਆ ਮਜਬੂਰ ਹੋ ਕੇ ਆਉਂਦੀ ਆ ਬਟਾਲੇ ਤੋਂ ਤੇ ਰੋਂਦੀ ਕੁਰਲਾਉਂਦੀ ਜਾਂਦੀ ਆ। ਥਾਣਾ ਘਰਿੰਡਾ ਵੱਲੋਂ ਇਹਨੂੰ ਇਨਸਾਫ ਅਜੇ ਤੱਕ ਨਹੀਂ ਮਿਲਿਆ।
ਅਗਰ ਜੇ ਨਹੀਂ ਇਨਸਾਫ ਮਿਲਦਾ, ਤੁਹਾਡਾ ਅਗਲਾ ਸਟੈਪ ਕੀ ਹੋਊਗਾ ਜੀ?
ਅਗਲਾ ਸਟੈਪ ਵੇਖੋ ਜੀ, ਅਸੀਂ ਲੜਕੀ ਦੇ ਨਾਲ ਖੜੇ ਆ। ਲੜਕੀ ਦਾ ਕੋਈ ਮਾਂ-ਬਾਪ ਨਹੀਂ ਹੈਗਾ, ਕੋਈ ਅੱਗਾ ਪਿੱਛਾ ਨਹੀਂ ਹੈਗਾ। ਜਥੇਬੰਦੀ ਦਾ ਕੰਮ ਆ ਮੋਢੇ ਨਾਲ ਮੋਢਾ ਲਾ ਕੇ ਖੜਨ ਦਾ। ਇਸ ਲੜਕੀ ਲਈ ਆਪਾਂ ਇੱਕ ਅੱਧੇ ਦਿਨ ਦੀ ਵੇਟ ਕਰਦੇ ਆ। ਜੇ ਨਹੀਂ ਕਹੇ ਮਤਲਬ ਲੜਕੀ ਨੂੰ ਇਨਸਾਫ ਮਿਲਦਾ, ਅਸੀਂ ਇਹਦੇ ਲਈ ਆਹ ਰੋਡ, ਅਟਾਰੀ ਰੋਡ ਬੰਦ ਕਰਕੇ ਘਰਿੰਡਾ ਥਾਣੇ ਦੇ ਅੱਗੇ ਧਰਨਾ ਲਾਵਾਂਗੇ। ਇਹੋ ਸਾਡਾ ਸੰਘਰਸ਼ ਆ। ਇਹਦੇ ਲੜਕੀ ਦੇ ਨਾਲ ਜਿੰਨਾ ਤੱਕ ਇਨਸਾਫ ਨਹੀਂ ਮਿਲਦਾ, ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਇਹਨੂੰ ਇਨਸਾਫ ਦਵਾ ਕੇ ਛੱਡਾਂਗੇ, ਆਪਣੀ ਕਾਰਵਾਈ ਉਹਨਾਂ ਤੇ ਕਰਵਾ ਕੇ ਛੱਡਾਂਗੇ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਹਾਂਜੀ।
ਹਾਂਜੀ ਸਰਪੰਚ ਸਾਹਿਬ, ਕੀ ਨਾਂ ਤੇ ਕਿਹੜਾ ਪਿੰਡ ਹੈ ਜੀ ਤੁਹਾਡਾ?
ਮੇਰਾ ਨਾਮ ਮੁਖਤਾਰ ਸਿੰਘ, ਪਿੰਡ ਖਾਪੜਖੇੜੀ ਜੀ।
ਹਾਂਜੀ ਸਰ, ਇੱਕ ਨਾ ਤੁਹਾਡੇ ਤੇ ਇਲਜ਼ਾਮ ਲਾਏ ਆ ਰਾਜਵਿੰਦਰ ਕੌਰ ਨੇ ਵੀ ਜਦੋਂ ਮੈਂ ਇਹਨਾਂ ਦੇ ਘਰ ਗਈ ਆ, ਸਰਪੰਚ ਸਾਹਿਬ ਨੂੰ ਮਿਲਣ ਤੇ ਇਹਨਾਂ ਜਿਹੜਾ ਵੀ ਫੋਨ ਤੇ ਜਿਹੜਾ ਵੀ ਮੇਰੇ ਨਾਲ ਵੱਧ ਘੱਟ ਜਿਹੜੀ ਵੀ ਬਦਸਲੂਕੀ ਜਿਹੜੀ ਵੀ ਕੀਤੀ, ਉਹਦਾ ਕੀ ਕਾਰਨ ਹੈ?
ਸਰ, ਮੈਂ ਇੱਕ ਬੇਨਤੀ ਸੱਚ ਦੱਸਦਾ ਤੁਹਾਨੂੰ ਵੀ ਇਹ ਆਏ ਆ ਘਰੇ, ਘਰੇ ਮੈਂ ਹੈ ਨਹੀਂ ਹਾਂ ਤੇ ਮੈਂ ਗਿਆ ਹਾਂ ਉਦਣ ਬੌੜੂ ਥਾਣੇ। ਬੌੜੂ ਥਾਣੇ ਗਿਆ, ਘਰ ਦਾ ਕੋਈ ਨੇ ਲੰਬਰ ਲਿਆ ਵਾ ਤੇ ਲੰਬਰ ਲੈ ਕੇ ਤੇ ਮੇਰੇ ਨਾਲ ਬਾਤ ਕੀਤੀ, ਗੱਲਬਾਤ ਕੀਤੀ ਆ ਵੀ ਭਾਜੀ ਤੁਸੀਂ ਇਉਂ ਕਰੋ ਵੀ ਇੱਦਾਂ ਤੁਹਾਡੇ ਪਿੰਡ ਦਾ ਮੁੰਡਾ ਸੁਖਦੇਵ ਆ ਤੇ ਉਹਦੇ ਨਾਲ ਮੇਰੇ ਕੋਲ ਦੇ ਹੈਗਾ ਵਾ ਕੋਈ ਗੱਲ, ਉਹਨਾਂ ਦੇ ਉਹਨੇ ਲਵ ਮੈਰਿਜ ਕਰਾਈ ਮੇਰੇ ਨਾਲ ਤੇ ਉਹਨਾਂ ਦਾ ਕੋਈ ਨਿਬੇੜਨਾ ਵਾ। ਮੈਂ ਕਿਹਾ ਭੈਣ ਮੇਰੀ ਤੂੰ ਇਉਂ ਕਰ ਵੀ ਉਹਨਾਂ ਦੇ ਜੀ ਸਦਕੇ ਆ ਜਾ ਘਰ ਆਪਣੇ ਤੇ ਮੈਨੂੰ ਟਾਈਮ ਲੈ ਲੈਣ ਦੇ, ਮੈਂ ਉਹਨਾਂ ਨੂੰ ਪੁੱਛ ਲੂੰ ਤੇ ਤੈਨੂੰ ਭੈਣ ਮੇਰੀ ਮੈਂ ਪੁੱਛ ਲੂੰਗਾ। ਤੇ ਮੈਂ ਕਿਹਾ ਉਹਨਾਂ ਕੋਲ ਟਾਈਮ ਲੈ ਕੇ ਤੇ ਤੁਹਾਨੂੰ ਜਿਹੜਾ ਟਾਈਮ ਹੈ ਉਹ ਮੈਂ ਟਾਈਮ ਦੇ ਦੂੰਗਾ ਤੇ ਫਿਰ ਜਦੋਂ ਕੋਈ ਗੱਲਬਾਤ ਹੋਊ ਮੈਂ ਤੁਹਾਨੂੰ ਦੱਸ ਦੂੰ। ਫਿਰ ਉਹਨੇ ਮੈਨੂੰ ਪੁੱਛਿਆ ਵੀ ਇਹ ਜਿਹੜੀ ਚੌਂਕੀ ਕੋਈ ਦਰਖਾਸਤ ਦਿੱਤੀ ਆ? ਮੈਂ ਕਿਹਾ ਭੈਣ ਮੇਰੀ ਦਰਖਾਸਤ ਜ਼ਰੂਰ ਦਿੱਤੀ ਆ, ਇੰਨਾ ਨਹੀਂ ਮੈਨੂੰ ਪਤਾ ਵੀ ਕਿਹਨੂੰ ਦਿੱਤੀ ਆ, ਦਰਖਾਸਤ ਉਹਨਾਂ ਖਾਸੇ ਦਿੱਤੀ ਆ। ਫਿਰ ਉਹਨਾਂ ਮੈਨੂੰ ਕਹਿ ਤਾ ਵੀ ਤੁਸੀਂ ਇਉਂ ਕਰੋ ਵੀ ਇੱਥੇ ਆਓ, ਉਹਨਾਂ ਮੁੰਡੇ ਨੂੰ ਲੈ ਕੇ ਤੇ ਮਾਂ ਨੂੰ ਲੈ ਕੇ। ਮੈਂ ਕਿਹਾ ਭੈਣ ਮੇਰੀ ਅੱਜ ਮੇਰੀ ਨੂੰਹ ਨਹੀਂ ਠੀਕ ਤੇ ਅੱਜ ਨਹੀਂ ਮੈਂ ਆ ਸਕਦਾ ਵੀ। ਉਹ ਬਦੋ ਬਦੀ ਆਖੀ ਜਾ, ਫਿਰ ਮੈਂ ਫੋਨ ਕੱਟਿਆ। ਮੈਂ ਭੈਣ ਮੇਰੀ ਅੱਜ ਮੇਰੀ ਨੂੰਹ ਰਾਣੀ ਠੀਕ ਨਹੀਂ ਆ ਤੇ ਤੁਸੀਂ ਐਂ ਕਰੋ ਵੀ ਲੈ ਆਪਣਾ ਉਹਨਾਂ ਨੂੰ ਮਾਂ ਪੁੱਤਾਂ ਨੂੰ ਲੈ ਕੇ ਆ ਜਾਓ। ਮੈਂ ਫੇਰ ਮੈਂ ਕਿਹਾ ਭੈਣ ਮੇਰੀ ਆ, ਮੈਂ ਤੁਹਾਨੂੰ ਮਜਬੂਰੀ ਦੱਸਣ ਡਿਆ ਵਾਂ ਵੀ ਮੈਂ ਉਹਨਾਂ ਨਾਲ ਟਾਈਮ ਕੋਈ ਨਹੀਂ ਕੀਤਾ ਵੀ ਜਾਂ ਉਹਨਾਂ ਨੂੰ ਟਾਈਮ ਦਿੱਤਾ ਵਾ ਜਾਂ ਮੈਂ ਤੁਹਾਡੇ ਨਾਲ ਟਾਈਮ ਕੀਤਾ ਵਾ। ਤੇ ਮੈਂ ਤੇ ਟਾਈਮ ਇਹੋ ਹੀ ਕੀਤਾ ਵੀ ਮੇਰਾ ਅੱਜ ਨੂੰਹ ਰਾਣੀ ਠੀਕ ਨਹੀਂ ਤੇ ਮੈਂ ਜੇ ਤੋਂ ਟਾਈਮ ਲਊਂਗਾ ਮੈਂ ਤੁਹਾਨੂੰ ਜ਼ਰੂਰ ਆਣ ਕੇ ਆਪਣੀ ਗੱਲਬਾਤ ਸ਼ੇਅਰ ਕਰ ਦੂੰਗਾ ਵੀ ਉਹਨਾਂ ਨਾਲ ਟਾਈਮ ਆ ਹੈਗਾ ਵਾ। ਉਹ ਨਾ ਪੈਂਦੇ ਲੈਂਦੇ ਮੈਨੂੰ ਆਂਦੇ ਵੀ ਤੂੰ ਨੂੰਹ ਰਾਣੀ ਆ, ਉਹ ਤੂੰ ਨਹੀਂ ਖੜ ਸਕਦਾ, ਮੁੰਡਾ ਨਹੀਂ ਖੜ ਸਕਦਾ, ਤੂੰ ਕਿੱਦਾਂ ਲੈ ਜਾਏਗਾ? ਉਹ ਮੈਂ ਕਿਹਾ ਭੈਣ ਮੇਰੀ ਪਰਿਵਾਰ ਮੈਂਬਰ ਆ, ਕੋਈ ਹੋਰ ਗੱਲਬਾਤ ਹੋਵੇ ਤਾਂ ਮੈਂ ਤੇ ਖੜ ਸਕਦਾ ਵਾਂ। ਤੇ ਉਹ ਮੈਂ ਮੁੰਡੇ ਨੂੰ ਕਿੱਦਾਂ ਘੱਲਦਾ? ਸਾਰੀ ਗੱਲਬਾਤ ਤੇ ਹੁਣ ਅਜੇ ਨਿਆਣਾ ਮੁੰਡਾ ਵਾ ਇੱਕ, ਹਜੇ ਸਾਰਾ 20-22 ਸਾਲਾਂ ਦਾ ਵਾ। ਤੇ ਮੈਂ ਕਿਹਾ ਜਿੰਨਾ ਚਿਰ ਸਿਆਣਾ ਬੰਦਾ ਨਾ ਖੜੇ, ਓਨਾ ਚਿਰ ਕਿੱਦਾਂ ਕਿਸੇ ਨੂੰ ਪਤਾ ਲੱਗੂਗਾ? ਉਹ ਇਸੇ ਗੱਲ ਤੋਂ ਮੁੜ ਕੇ ਮੈਨੂੰ ਪੈਂਦੇ ਲੈਂਦੇ ਉਹਨਾਂ ਨੂੰ ਝੂਠੇ ਮੈਂ ਲਾ ਤੇ ਮੈਂ ਕੋਈ ਗੱਲਬਾਤ ਨਹੀਂ ਕੀਤੀ ਵੀ ਉਹਨਾਂ ਨੂੰ।
ਉਹਨਾਂ ਇਹ ਵੀ ਕਿਹਾ ਵੀ ਮੈਨੂੰ ਜਿਹੜਾ ਵੀ ਖੱਜਲ ਖਰਾਬ ਕਰਨ ਲਈ ਇਹਨਾਂ ਜਿਹੜਾ ਵੀ ਨੰਬਰ ਇੱਕ ASI ਦਾ ਦਿੱਤਾ ਸੀ, ਜਦੋਂ ਮੈਂ ਉਹਨਾਂ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਵੱਲੋਂ ਇਹ ਦੱਸਿਆ ਗਿਆ ਵੀ ਇੱਥੇ ਕੋਈ ਜਿਹੜੀ ਵੀ ਤੁਹਾਡੇ ਤੇ ਖਿਲਾਫ ਜਿਹੜੀ ਕੋਈ ਦਰਖਾਸਤ ਨਹੀਂ ਆਈ।
ਮੈਂ ਉਹਨਾਂ ਦੇ ਪਰਿਵਾਰ ਵੱਲੋਂ ਪੁੱਛਿਆ ਭਾਜੀ ਉਹਨਾਂ ਨੂੰ, ਮੈਂ ਕਿਹਾ ਵੀ ਤੁਸੀਂ ਦਰਖਾਸਤ ਕੀਤੀ? ਉਹਨਾਂ ਨੇ ਕੀਤੀ ਆ। ਤੇ ਫਿਰ ਮੈਂ ਕਿਹਾ ਵੀ ਜੇ ਕੀਤੀ ਆ ਤਾਂ ਤੁਸੀਂ ਉਹਨਾਂ ਦਾ ਟਾਈਮ ਲਓ। ਤੇ ਉਹਨਾਂ ਨੇ ਕੋਈ ਮੈਨੂੰ ਡਾੜ ਵਾਲੀ ਨਹੀਂ, ਉਹਨਾਂ ਨੇ ਇੱਕ ਦੂਜੇ ਘਰ ਵਾਲਿਆਂ ਨੇ ਦਿੱਤਾ, ਮੁੰਡੇ ਵਾਲਿਆਂ ਨੇ।
ਤੁਹਾਡੇ ਤੇ ਕਿਉਂ ਇਲਜ਼ਾਮ ਲੱਗ ਰਹੇ ਨੇ?
ਮੈਂ ਕਹਿਣਾ ਵੀ ਜਿੱਥੇ ਮਰਜ਼ੀ ਆਪਾਂ ਨੂੰ ਕੋਈ ਸਹੁੰ ਦਵਾ ਲਓ, ਆਪਾਂ ਕੋਈ ਗੱਲਬਾਤ ਨਹੀਂ, ਉਹਨਾਂ ਨੇ ਭੈਣ ਭੈਣ ਕਰਦੇ ਰਹੇ ਆ। ਫਿਰ ਉਹਨਾਂ ਨੇ ਪੈਂਦੀ ਪਟਾ ਕੇ ਆਖਿਆ ਵੀ ਦੂਜਾ ਤੁਸੀਂ ਆਪਣੇ ਪੁੱਤ ਨੂੰ ਘੱਲ ਦਿਓ ਤੇ ਆਪੇ ਉਹਨੂੰ ਮਾਂ ਨੂੰ ਤੇ ਮੁੰਡੇ ਨੂੰ ਘੱਲ ਦਿਓ। ਮੈਂ ਕਿਹਾ ਭੈਣ ਮੇਰੀ, ਮੇਰੀ ਨੂੰਹ ਜ਼ਰੂਰੀ, ਮੈਂ ਐਮਰਜੈਂਸੀ 'ਚ ਆ, ਮੇਰੇ ਕੋਲ ਨਹੀਂ ਜਾਇਆ ਜਾਣਾ।
ਕੀ ਕਹਿਣਾ ਚਾਹੁੰਦੇ ਪ੍ਰਸ਼ਾਸਨ?
ਮੰਗ ਕੀ ਕਰਦੇ?
ਮੈਂ ਤਾਂ ਕਹਿੰਦਾ ਵੀ ਜੋ ਮੇਰੀ ਜੇ ਕੋਈ ਗਲਤੀ ਹੋਵੇ ਤੇ ਮੈਂ ਸਜ਼ਾ ਦਾ ਹੱਕਦਾਰ ਆ, ਮੈਂ ਕੋਈ ਉਹਦੇ ਨਾਲ ਵੱਧ ਘੱਟ ਕੋਈ ਗੱਲ ਨਹੀਂ ਕੀਤੀ।
ਠੀਕ।
ਹੈਲੋ। ਹੈਲੋ।
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਹਰਪ੍ਰੀਤ ਸਿੰਘ ਬੋਲਣ ਡਿਆ ਜੀ, ਪੱਤਰਕਾਰ ਇੰਡੀਅਨ ਨਿਊਜ਼ ਆਜ ਤੱਕ ਤੋਂ ਜੀ।
ਹਾਂਜੀ।
ਹਰਪ੍ਰੀਤ ਬੋਲਣ ਡਿਆ ਜੀ, ਪੱਤਰਕਾਰ ਇੰਡੀਅਨ ਨਿਊਜ਼ ਆਜ ਤੱਕ ਤੋਂ ਜੀ, ਪ੍ਰੈਸ ਤੋਂ।
ਹਾਂਜੀ।
ਹਾਂਜੀ, ਇੱਕ ਨਾ ਤੁਹਾਡਾ ਬੇਟੇ ਤੇ ਇਲਜ਼ਾਮ ਲੱਗੇ ਆ ਜੀ, ਉਹ ਤੁਹਾਡੀ ਉਹ ਨੂੰਹ ਰਾਣੀ ਆ ਕੋਈ ਰਾਜਵਿੰਦਰ ਕੌਰ ਬਟਾਲੇ ਤੋਂ।
ਅੱਛਾ।
ਉਹਨੇ ਇਲਜ਼ਾਮ ਲਾਏ ਆ ਤੁਹਾਡੇ ਤੇ, ਤੇ ਅਸੀਂ ਇੱਥੇ ਆਏ ਆ ਸਰਪੰਚ ਸਾਹਿਬ ਹੋਣਾਂ।
ਭਾਜੀ, ਮੈਨੂੰ ਇੱਕ ਗੱਲ ਦਾ ਜਵਾਬ ਦਿਓ। ਸੌਰੀ, ਮੇਰਾ ਮਤਲਬ ਤੁਹਾਡੇ ਨਾਲ ਕੋਈ ਆਪਣੀ ਕੋਈ ਦੁਸ਼ਮਣੀ ਤਾਂ ਨਹੀਂ ਹੈਗੀ, ਠੀਕ ਹੈ?
ਹਾਂਜੀ।
ਨਹੀਂ ਨਾ ਹੈਗੀ ਆਪਣੀ? ਚਲੋ ਤੁਹਾਡੀ ਵੀ ਡਿਊਟੀ ਹੈ, ਜੋ ਵੀ ਹੈਗਾ, ਕਿੱਦਾਂ ਵੀ ਹੈ ਨਾ, ਮੈਨੂੰ ਨਹੀਂ ਪਤਾ ਤੁਹਾਡੇ ਬਾਰੇ ਨੌਲੇਜ ਕੋਈ।
ਹਾਂਜੀ। ਹਾਂਜੀ।
ਪਰ ਇਸ ਵੇਲੇ ਜਾਣਾ ਕਿਸੇ ਦੇ ਘਰ, ਜਿੱਦਾਂ ਮਾਹੌਲ ਚੱਲਣ ਡਿਆ ਜਿਹੜਾ ਵੋਟਾਂ ਦਾ, ਇਹਦੇ ਵਿੱਚ ਕੋਈ ਹੈਗਾ ਤੁਹਾਡਾ ਫਰਜ਼ ਹੈਗਾ ਕਿ ਇਸ ਵੇਲੇ ਜਾਣ ਦਾ?
ਹਾਲੇ ਤਾਂ ਅਸੀਂ ਤੁਹਾਡੇ ਘਰ ਆਏ ਨਹੀਂ ਭੈਣ ਜੀ, ਤੁਸੀਂ ਕਿੱਦਾਂ ਕਹਿ ਤਾ ਜੀ? ਅਸੀਂ ਤਾਂ ਸਰਪੰਚ ਸਾਹਿਬ ਘਰ ਬੈਠੇ ਹਾਂ।
ਤੇ ਤੁਸੀਂ ਮੈਨੂੰ ਬੁਲਾਉਣ ਡਏ ਜੋ ਇਸ ਵੇਲੇ।
ਨਹੀਂ ਨਹੀਂ, ਬੁਲਾਉਣ ਨਹੀਂ ਡੇ, ਮੈਂ ਕਹਿਣ ਡਿਆ ਵੀ ਬੁਲਾਉਣ ਥੋੜ੍ਹਾ ਡੇ ਤੁਹਾਨੂੰ, ਹਾਲੇ ਕਦੋਂ ਕਿਹਾ ਵੀ ਅਸੀਂ ਆਏ ਤੁਹਾਡੇ ਪਿੰਡ ਪਹੁੰਚੇ ਹਾਂ ਜੀ ਸਰਪੰਚ ਸਾਹਿਬ ਹੋਣਾ ਦੇ ਘਰ।
ਤੇ ਬੁਲਾਉਣ ਤਾਂ ਡਏ ਜੋ, ਜਦੋਂ ਮੇਰਾ ਪੁੱਤ ਨਹੀਂ ਘਰ, ਮੇਰਾ ਬੰਦਾ ਨਹੀਂ ਘਰ, ਤੇ ਮੈਨੂੰ ਤੁਸੀਂ ਬੁਲਾਉਣ ਡਏ ਜੋ, ਆਹ ਕੋਈ ਟਾਈਮ ਹੈਗਾ ਕਿ ਜਨਾਨੀ ਨੂੰ ਬੁਲਾਉਣ ਦਾ?
ਹਾਂਜੀ। ਨਹੀਂ, ਅਸੀਂ ਤੁਹਾਨੂੰ ਬੁਲਾਉਣ ਵੱਲੋਂ ਤੇ ਕਿਹਾ ਨਹੀਂ ਆਈ ਹਲੇ, ਅਸੀਂ ਕਿਹਾ ਵੀ ਤੁਹਾਡੇ ਪਿੰਡ ਆਏ ਆ ਸਰਪੰਚ ਸਾਹਿਬ ਹੋਣਾ ਦੇ ਘਰ।
ਹਾਂ। ਨਾ ਤਾਂ ਮੇਰਾ ਘਰ ਵਾਲਾ ਘਰ ਹੈ, ਨਾ ਮੇਰਾ ਮੁੰਡਾ ਘਰ ਹੈ।
ਅਸੀਂ ਤੇ ਮੁੰਡੇ ਤੇ ਕੋਈ ਗੱਲ ਨਹੀਂ, ਤੁਸੀਂ ਸਵੇਰ ਦਾ ਟਾਈਮ ਦੇ ਦਿਓ।
ਸਵੇਰ ਦਾ ਵੀ ਨਹੀਂ ਹੈਗਾ ਮੇਰੇ ਕੋਲ ਟਾਈਮ, ਕਿਉਂਕਿ ਇਹ ਵੋਟਾਂ ਤੋਂ ਬਾਅਦ ਹੋਣਾ ਆ, ਕੋਈ ਸਾਡੇ ਕੋਲ ਅਜੇ ਨਹੀਂ ਟਾਈਮ ਹੈਗਾ।
ਅੱਛਾ ਜੀ।
ਵੋਟਾਂ ਤੋਂ ਬਾਅਦ।
ਚਲੋ ਵੋਟਾਂ ਤੋਂ ਬਾਅਦ ਮਿਲ ਲੈਂਦੇ।
ਹਾਂ, ਵੋਟਾਂ ਦੇ ਬਾਅਦ ਜੋ ਵੀ ਫੈਸਲਾ ਹੋਊਗਾ ਨਾ, ਉਹ ਵੀ ਥਾਣੇ ਬਹਿ ਕੇ। ਇੱਦਾਂ ਨਾ ਮੇਰੇ ਸਰਪੰਚ ਦੇ ਘਰ, ਨਾ ਕਿਸੇ ਦੇ ਮੇਰੇ ਘਰ, ਨਾ ਗਲੀ ਗਵਾਂਢ ਦੇ ਘਰ।
ਹੂੰ ਹੂੰ ਠੀਕ ਹੈ ਜੀ।
ਸੌਰੀ ਜੇ ਕੋਈ ਗਲਤ ਬੋਲੀ ਹੋਵਾਂ, ਤੁਸੀਂ ਮੇਰੇ ਕੋਲ ਵੱਡੇ ਜੋ ਛੋਟੇ, ਮਾਫ ਕਰਨਾ।
ਠੀਕ ਹੈ ਜੀ।
ਓਕੇ।